ਸਾਡੀ ਇਹ ਪੂਰੀ ਦੁਨੀਆ ਕਈ ਰਹੱਸਮਈ ਜੀਵ ਜੰਤੂਆਂ ਦੇ ਨਾਲ ਭਰੀ ਪਈ ਹੈ, ਜਿਵੇਂ ਕਿ ਕਰੰਟ ਮਾਰਨ ਵਾਲੀ ਮੱਛੀ ਹੋਵੇ ਜਾਂ ਸਾਡੇ ਵਾਂਗ ਸਮਝਦਾਰ ਡੋਲਫਿਨ ਹੋਵੇ। ਇਸੇ ਤਰ੍ਹਾਂ ਗੱਲ ਕਰਦੇ ਹਾਂ ਵੁੱਡ frog ਦੇ ਨਾਂ ਦੇ ਮੇਂਢਕ ਦੀ, ਜਿਹੜਾ ਕਿ ਅਲਾਸਕਾ ਦੇ ਵਿੱਚ ਪਾਇਆ ਜਾਂਦਾ ਹੈ। ਠੰਡ ਤੋਂ ਬਚਣ ਲਈ ਬਰਫ਼ ਦੇ ਵਿੱਚ ਜੰਮ ਜਾਂਦਾ ਹੈ ਅਤੇ ਇਹ ਆਪਣਾ ਸਾਹ ਲੈਣਾ ਵੀ ਬੰਦ ਕਰ ਲੈਂਦਾ ਹੈ, ਜਿਸ ਤੋਂ ਬਾਅਦ ਇਸ ਦਾ ਦਿਲ ਵੀ ਧੜਕਣਾ ਬੰਦ ਹੋ ਜਾਂਦਾ ਹੈ। ਯਾਨੀ ਕਿ ਇਹ ਮੇਂਢਕ ਇੱਕ ਹਿਸਾਬ ਦੇ ਨਾਲ ਮਰ ਚੁੱਕਾ ਹੁੰਦਾ ਹੈ ਅਤੇ ਜਦੋਂ ਗਰਮੀ ਦੇ ਮੌਸਮ ਦੇ ਵਿੱਚ ਬਰਫ਼ ਪਿਘਲਦੀ ਹੈ ਤਾਂ ਇਹ ਮੇਂਢਕ ਫਿਰ ਤੋਂ ਜਿਉਂਦਾ ਹੋ ਜਾਂਦਾ ਹੈ। ਦਰਅਸਲ ਸਰਦੀ ਦੇ ਮੌਸਮ ਦੇ ਵਿੱਚ ਇਸ ਦੇ ਸਰੀਰ ਵਿੱਚ ਬਰਫ਼ ਜੰਮ ਜਾਂਦੀ ਹੈ ਅਤੇ ਫਿਰ ਵੀ ਇਸ ਦੀਆਂ ਅੰਦਰੂਨੀ ਕੋਸ਼ਿਕਾਵਾਂ ਸੁਰੱਖਿਅਤ ਰਹਿੰਦੀਆਂ ਹਨ। ਅਜਿਹਾ ਇਸ ਲਈ ਹੁੰਦਾ ਹੈ, ਦਰਅਸਲ ਇਸ ਦੇ ਸਰੀਰ ਵਿੱਚ ਇੱਕ ਵਿਸ਼ੇਸ਼ ਪਦਾਰਥ ਬਣਦਾ ਹੈ, ਜਿਸ ਨੂੰ ਐਂਟੀ ਫਰੀਜ਼ ਪ੍ਰੋਟੀਨ ਕਹਿੰਦੇ ਨੇ, ਜਿਸ ਦਾ ਕਰਕੇ ਇਸ ਦੀ ਗਰਮੀ ਦੇ ਮੌਸਮ ਵਿੱਚ ਜਦੋਂ ਬਰਫ਼ ਪਿਘਲਦੀ ਹੈ ਤਾਂ ਇਹ ਫਿਰ ਤੋਂ ਜਿਉਂਦਾ ਹੋ ਜਾਂਦਾ ਹੈ। Wood frog ਨਾਂ ਦੇ ਇਹ ਮੇਂਢਕ ਜ਼ਿਆਦਾਤਰ ਠੰਡ ਵਾਲੇ ਦੇਸ਼ਾਂ ਦੇ ਵਿੱਚ ਪਾਏ ਜਾਂਦੇ ਨੇ। ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਅਜੀਬੋ-ਗਰੀਬ ਕੁਦਰਤ ਦੀ ਰਚਨਾ ਦੇ ਬਾਰੇ ਜਾਣ ਕੇ ਕਿਵੇਂ ਲੱਗਾ ਅਤੇ ਜਾਣਕਾਰੀ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।